ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਪਰਮਾਤਮਾ ਹਰ ਇੱਕ ਦੀ ਨਵੀਂ ਸਵੇਰ ਲੈ ਕੇ ਆਈਂ। ਜੋ ਲੋਕ ਪਾਠ ਨਹੀਂ ਕਰ ਸਕਦੇ, ਉਹ ਇੱਕ ਵਾਰ Sukhmani sahib ਦੀ ਇੱਕ ਪੰਕਤੀ ਨੂੰ ਸਵੇਰੇ ਸ਼ਾਮ ਪੜ੍ਹਨਾ। Sukhmani sahib ਦਾ ਪਾਠ ਗੁਰੂ ਅਰਜਨ ਦੇਵ ਜੀ ਨੇ ਰਚਿਆ ਹੈ, ਜੋ ਆਤਮਿਕ ਸ਼ਾਂਤੀ, ਸੁੱਖ ਤੇ ਆਨੰਦ ਪ੍ਰਦਾਨ ਕਰਨ ਵਾਲਾ ਹੈ। ਇਹ ਪਵਿੱਤਰ ਬਾਣੀ 24 ਅਸ਼ਟਪਦੀਆਂ ਵਿੱਚੋਂ ਵੰਡੀ ਹੋਈ ਹੈ ਅਤੇ ਜਿਸ ਵਿੱਚ ਪਰਮਾਤਮਾ ਦੀ ਵਡਿਆਈ, ਨਾਮ ਸਿਮਰਨ, ਮਹਾਨਤਾ ਅਤੇ ਜੀਵਨ ਦੇ ਸੱਚੇ ਮਤਲਬ ਦੀ ਵਰਣਨਾ ਕੀਤੀ ਗਈ ਹੈ। ਅਤੇ ਜਿਨ੍ਹਾਂ ਲਈ ਪੂਰਾ ਪਾਠ ਕਰਨਾ ਮੁਸ਼ਕਲ ਹੈ ਅਤੇ ਕਈ ਵਾਰ ਅਸੀਂ ਆਪਣੇ ਰੋਜ਼ਾਨਾ ਦੇ ਕੰਮਾਂ ਕਾਰਨ ਅਤੇ ਕਦੇ-ਕਦੇ ਆਲਸ ਕਰਨਾ ਪੂਰੀ Sukhmani sahib ਪਾਠ ਨਹੀਂ ਕਰ ਸਕਦੇ, ਪਰ ਗੁਰੂ ਜੀ ਨੇ ਸਾਨੂੰ ਕਿਹਾ ਕਿ ਕੋਈ ਵੀ ਸ਼ੁਰੂਆਤ ਕਰਨੀ ਜ਼ਰੂਰ ਚਾਹੀਦੀ ਹੈ। ਅਤੇ ਜੇਕਰ ਤੁਸੀਂ ਪਾਠ ਪੂਰਾ ਨਹੀਂ ਕਰ ਸਕਦੇ ਤਾਂ ਇੱਕ ਪੰਕਤੀ ਹੀ ਪੜ੍ਹੋ, ਪਰ ਉਸ ਪੰਕਤੀ ਨੂੰ ਪੂਰੀ ਭਾਵਨਾ ਅਤੇ ਸਮਝ ਨਾਲ ਪੜ੍ਹੋ ਅਤੇ ਇੱਕ ਪੰਕਤੀ ਹੀ ਜੋ ਤੁਹਾਡਾ ਜੀਵਨ ਬਦਲ ਸਕਦੀ ਹੈ। ਤੇ ਆਓ ਤੁਹਾਨੂੰ ਪੰਕਤੀ ਦੱਸਦੇ ਹਾਂ ਜਿਹਦੇ ਨਾਲ ਤੁਹਾਡਾ ਜੀਵਨ ਬਦਲਣਾ ਹੈ। ਸਿਮਰ ਮਨਾ ਰਾਮ ਨਾਮ ਚਿਤਾਰੇ, ਸਿਮਰ ਮਨਾ ਰਾਮ ਨਾਮ ਚਿਤਾਰੇ। ਇਸ ਪੰਕਤੀ ਦਾ ਅਰਥ ਹੈ, ਹੇ ਮੇਰੇ ਮਨ, ਤੂੰ ਪਰਮਾਤਮਾ ਦਾ ਨਾਮ ਸਿਮਰ ਅਤੇ ਉਸ ਨੂੰ ਚਿੱਤ ਵਿੱਚ ਧਿਆਨ ਕਰ। ਇਹ ਸਿਰਫ ਇੱਕ ਪੰਕਤੀ ਹੀ ਨਹੀਂ, ਇਹ ਜੀਵਨ ਦੀ ਸਾਰ ਹੈ। ਅਸੀਂ ਦੁਨੀਆ ਦੇ ਮਾਇਆ ਮੋਹ ਵਿੱਚ ਫਸ ਜਾਂਦੇ ਹਾਂ, ਪਰ ਸੱਚਾ ਮੁਖ ਕੇਵਲ ਪ੍ਰਭੂ ਦੇ ਨਾਮ ਵਿੱਚ ਹੀ ਹੈ। ਅਤੇ ਜੇਕਰ ਅਸੀਂ ਹਰ ਸਵੇਰ ਸ਼ਾਮ ਇਹ ਪੰਕਤੀ ਪੜ੍ਹੀਏ ਤਾਂ ਇਹ ਸਾਡੇ ਮਨ ਵਿੱਚ ਚੰਗੇ ਵਿਚਾਰ ਲਿਆਵੇਗੀ। ਇਸ ਪੰਕਤੀ ਨੂੰ ਪੜ੍ਹਨ ਦੇ ਲਾਭ। ਅਤੇ ਜਦੋਂ ਤੁਸੀਂ ਹਰ ਰੋਜ਼ ਇਸ ਪੰਕਤੀ ਨੂੰ ਪੜ੍ਹਦੇ ਹੋ ਤਾਂ ਤੁਹਾਡਾ ਮਨ ਸ਼ਾਂਤ ਹੋ ਜਾਂਦਾ ਹੈ। ਇਹ ਪੰਕਤੀ ਹਮੇਸ਼ਾ ਪਰਮਾਤਮਾ ਦੇ ਸਿਮਰਨ ਵੱਲ ਪ੍ਰੇਰਿਤ ਕਰਦੀ ਹੈ, ਜਿਸ ਨਾਲ ਸਾਡੀਆਂ ਨੇਕੀਆਂ ਵੱਧਦੀਆਂ ਹਨ ਅਤੇ ਪਰਮਾਤਮਾ ਦਾ ਨਾਮ ਲੈਣ ਨਾਲ ਮਨ ਦੀਆਂ ਚਿੰਤਾ ਘਟ ਜਾਂਦੀਆਂ ਹਨ। ਅਤੇ ਜੇਕਰ ਤੁਸੀਂ ਦਿਨ ਵਿੱਚ ਇੱਕ ਪੰਕਤੀ ਪੜ੍ਹਦੇ ਹੋ ਤਾਂ ਹੌਲੀ-ਹੌਲੀ ਪਾਠ ਕਰਨ ਦੀ ਆਦਤ ਬਣ ਜਾਂਦੀ ਹੈ। ਅਤੇ ਹਰ ਸਵੇਰ ਅਤੇ ਸ਼ਾਮ ਆਪਣੇ ਦਿਲੋਂ ਇਸ ਪੰਕਤੀ ਨੂੰ ਪਿਆਰ ਨਾਲ ਪੜ੍ਹੋ ਅਤੇ ਅਗਲੇ ਦਿਨ ਤੁਸੀਂ ਦੂਜੀ ਪੰਕਤੀ ਵੀ ਪੜ੍ਹ ਸਕਦੇ ਹੋ। ਤਾਂ ਇਹ ਆਦਤ ਬਣ ਜਾਵੇ ਤਾਂ ਹੌਲੀ-ਹੌਲੀ ਤੁਸੀਂ ਪੂਰਾ ਪਾਠ ਵੀ ਸ਼ੁਰੂ ਕਰ ਸਕਦੇ ਹੋ। ਅਤੇ ਕਈ ਵਾਰ ਅਸੀਂ ਸੋਚਦੇ ਹਾਂ ਕਿ ਪੂਰਾ ਪਾਠ ਕਰਨ ਲਈ ਵਕਤ ਨਹੀਂ ਮਿਲਦਾ, ਪਰ ਅਸੀਂ ਆਪਣੀ ਇੱਕ ਛੋਟੀ ਜਿਹੀ ਸ਼ੁਰੂਆਤ ਕਰੀਏ। ਇੱਕ ਪੰਕਤੀ ਪੜ੍ਹਨ ਨਾਲ ਵੀ ਜੀਵਨ ਵਿੱਚ ਸੁੱਖ ਅਤੇ ਸ਼ਾਂਤੀ ਆਉਂਦੀ ਹੈ। ਇਹ ਪੰਕਤੀ ਆਪਣੀ ਜ਼ਿੰਦਗੀ ਦਾ ਹਿੱਸਾ ਬਣਾਓਤਾਂ ਸੁੱਖ ਅਤੇ ਸ਼ਾਂਤੀ ਤੁਹਾਡੇ ਨਾਲ ਹਮੇਸ਼ਾ ਰਹੇਗੀ।